ਮਾਮਲਾ ਲਾਇਸੈਂਸ ਬਣਾਉਣ ਨੂੰ ਲੈ ਕੇ ਅੰਮ੍ਰਿਤਸਰ RTA'ਚ ਚੱਲ ਰਹੀ ਧਾਂਦਲੀ ਦਾ। Dainik Savera ਦੇ ਖੁਲਾਸੇ ਮਗਰੋਂ ਦੁਪਹਿਰੇ ਢਾਈ ਵਜੇ ਹੀ ਸੁਨਸਾਨ ਪਿਆ ਟਰੈਕ। ਆਰਸੀ ਬਣਾਉਣ ਲਈ ਵੀ ਕਾਲੀਆਂ ਭੇਡਾਂ ਨੇ ਫਿਕਸ ਕੀਤੀ ਹੋਈ ਰਕਮ। ਅੰਮ੍ਰਿਤਸਰ 'ਚ ਬੀਤੇ ਕਾਫੀ ਸਮੇਂ ਤੋਂ ਆਰਟੀਏ 'ਚ ਕੁਝ ਕਾਲੀਆਂ ਭੇਡਾਂ ਦੀ ਮਿਲੀਭੁਗਤ ਨਾਲ ਵੱਡੇ ਪੱਧਰ ਤੇ ਧਾਂਦਲੀ ਚੱਲ ਰਹੀ ਹੈ। ਇਸ ਸਾਰੀ ਧਾਂਦਲੀ ਨੂੰ ਲੈ ਕੇ ਸਮਾਜ ਸੇਵਕ Amritpal Singh Bablu ਨੇ ਮੁੱਖ ਮੰਤਰੀ ਦਫ਼ਤਰ 'ਚ ਸ਼ਿਕਾਇਤ ਦਿੱਤੀ ਸੀ ਅਤੇ ਇਸ ਸ਼ਿਕਾਇਤ ਨੂੰ ਲੈ ਕੇ Dainik Savera ਨੇ ਆਰਟੀਏ 'ਚ ਲਾਇਸੈਂਸ ਬਣਾਉਣ ਦੀ ਪ੍ਰਕਿਰਿਆ 'ਚ ਚੱਲ ਰਹੀ ਧਾਂਦਲੀ ਦਾ ਖੁਲਾਸਾ ਕੀਤਾ ਸੀ। ਖੁਲਾਸਿਆਂ ਮਗਰੋਂ ਅੱਜ ਆਰਟੀਏ 'ਚ ਧਾਂਦਲੀ 'ਚ ਸ਼ਾਮਿਲ ਕਾਲੀਆਂ ਭੇਡਾਂ ਪੂਰੀ ਤਰ੍ਹਾਂ ਚੁਕੰਨਾ ਹੋ ਗਈਆਂ ਹਨ ਅਤੇ ਇਹੀ ਨਹੀਂ ਬਲਕਿ ਅੱਜ ਦੁਪਹਿਰੇ ਢਾਈ ਵਜੇ ਦੇ ਕਰੀਬ ਟੈਸਟ ਟਰੈਕ ਪੂਰੀ ਤਰ੍ਹਾਂ ਸੂਨਾ ਪੈ ਗਿਆ ਸੀ। ਸੂਤਰਾਂ ਦੀ ਮੰਨੀਏ ਤਾਂ ਇਸ ਸਾਰੇ ਭ੍ਰਿਸ਼ਟਾਚਾਰ 'ਚ ਸ਼ਾਮਿਲ ਲੋਕਾਂ ਨੂੰ ਹੁਣ ਆਪਣੀ ਪੋਲ ਖੁੱਲ੍ਹਣ ਦਾ ਡਰ ਸਤਾਉਣ ਲੱਗ ਪਿਆ ਹੈ। ਬਬਲੂ ਦਾ ਕਹਿਣਾ ਹੈ ਕਿ ਧਾਂਦਲੀ ਸਿਰਫ ਲਾਇਸੈਂਸ ਦੀ ਨਹੀਂ ਬਲਕਿ ਧਾਂਦਲੀ 'ਚ ਟੂ ਵੀਲਰ ਤੇ ਫੋਰ ਵੀਲਰ ਦੀ ਆਰਸੀ ਬਣਾਉਣ ਨੂੰ ਲੈ ਕੇ ਵੀ ਕਾਲੀਆਂ ਭੇਡਾਂ ਨੇ ਸਰਕਾਰੀ ਫੀਸ ਤੋਂ ਇਲਾਵਾ ਆਪਣੇ ਰੇਟ ਵੀ ਫਿਕਸ ਕੀਤੇ ਹੋਏ ਹਨ। ਇਹ ਸਾਰਾ ਪੈਸਾ ਕਾਲੀਆਂ ਭੇਡਾਂ ਦੀ ਆਪਣੀ ਜੇਬ ਵਿੱਚ ਪੈਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਬਬਲੂ ਵੱਲੋਂ ਦਿੱਤੀ ਗਈ ਸ਼ਿਕਾਇਤ ਦਾ ਵਿਜੀਲੈਂਸ ਕਿੰਨੀ ਜਲਦੀ ਕਾਰਵਾਈ ਕਰਦੀ ਹੈ। ਦੱਸ ਦਈਏ ਕਿ ਬਬਲੂ ਵੱਲੋਂ ਦਿੱਤੀ ਗਈ ਸ਼ਿਕਾਇਤ 'ਚ ਉਹਨਾਂ ਨੇ ਦਾਅਵਾ ਕੀਤਾ ਕਿ ਆਰਟੀਏ 'ਚ ਕਾਲੀਆਂ ਭੇਡਾਂ ਵੱਲੋਂ ਕੀਤੀ ਜਾ ਰਹੀ ਧਾਂਦਲੀ 'ਚ ਹਰ ਮਹੀਨੇ ਤਕਰੀਬਨ ਇੱਕ ਕਰੋੜ ਚੁਰਾਸੀ ਲੱਖ ਦਾ ਭ੍ਰਿਸ਼ਟਾਚਾਰ ਹੋ ਰਿਹਾ ਹੈ। Dainik Savera ਦੇ ਕੋਲ ਇਸ ਨੂੰ ਲੈ ਕੇ ਕੁਝ ਪੁਖਤਾ ਸਬੂਤ ਆਏ ਹਨ। ਜਲਦੀ ਉਹਨਾਂ ਦਾ ਖੁਲਾਸਾ ਕੀਤਾ ਜਾਵੇਗਾ ਕਿ ਕਾਲੀ ਕਮਾਈ ਕਿਸ ਕਿਸ 'ਚ ਵੰਡੀ ਜਾਂਦੀ ਹੈ। Bureau report, Dainik Savera T V. Amritsar 'ਚ ਬੀਤੇ ਕਾਫੀ ਸਮੇਂ ਤੋਂ ਆਰਟੀਏ 'ਚ ਕੁਝ ਕਾਲੀਆਂ ਭੇਡਾਂ ਦੀ ਮਿਲੀਭੁਗਤ ਨਾਲ ਵੱਡੇ ਪੱਧਰ ਤੇ ਧਾਂਦਲੀ ਚੱਲ ਰਹੀ ਹੈ। ਇਸ ਸਾਰੀ ਧਾਂਦਲੀ ਨੂੰ ਲੈ ਕੇ ਸਮਾਜ ਸੇਵਕ Amritpal Singh Bablu ਨੇ ਮੁੱਖ ਮੰਤਰੀ ਦਫ਼ਤਰ 'ਚ ਸ਼ਿਕਾਇਤ ਦਿੱਤੀ ਸੀ ਅਤੇ ਇਸ ਸ਼ਿਕਾਇਤ ਨੂੰ ਲੈ ਕੇ Dainik Savera ਨੇ ਆਰਟੀਏ 'ਚ ਲਾਇਸੈਂਸ ਬਣਾਉਣ ਦੀ ਪ੍ਰਕਿਰਿਆ 'ਚ ਚੱਲ ਰਹੀ ਧਾਂਦਲੀ ਦਾ ਖੁਲਾਸਾ ਕੀਤਾ ਸੀ। ਖੁਲਾਸਿਆਂ ਮਗਰੋਂ ਅੱਜ ਆਰਟੀਏ 'ਚ ਧਾਂਦਲੀ 'ਚ ਸ਼ਾਮਿਲ ਕਾਲੀਆਂ ਭੇਡਾਂ ਪੂਰੀ ਤਰ੍ਹਾਂ ਚੁਕੰਨਾ ਹੋ ਗਈਆਂ ਹਨ ਅਤੇ ਇਹੀ ਨਹੀਂ ਬਲਕਿ ਅੱਜ ਦੁਪਹਿਰੇ ਢਾਈ ਵਜੇ ਦੇ ਕਰੀਬ ਟੈਸਟ ਟਰੈਕ ਪੂਰੀ ਤਰ੍ਹਾਂ ਸੂਨਾ ਪੈ ਗਿਆ ਸੀ। ਸੂਤਰਾਂ ਦੀ ਮੰਨੀਏ ਤਾਂ ਇਸ ਸਾਰੇ ਭ੍ਰਿਸ਼ਟਾਚਾਰ 'ਚ ਸ਼ਾਮਿਲ ਲੋਕਾਂ ਨੂੰ ਹੁਣ ਆਪਣੀ ਪੋਲ ਖੁੱਲ੍ਹਣ ਦਾ ਡਰ ਸਤਾਉਣ ਲੱਗ ਪਿਆ ਹੈ। ਬਬਲੂ ਦਾ ਕਹਿਣਾ ਹੈ ਕਿ ਧਾਂਦਲੀ ਸਿਰਫ ਲਾਇਸੈਂਸ ਦੀ ਨਹੀਂ ਬਲਕਿ ਧਾਂਦਲੀ 'ਚ ਟੂ ਵੀਲਰ ਤੇ ਫੋਰ ਵੀਲਰ ਦੀ ਆਰਸੀ ਬਣਾਉਣ ਨੂੰ ਲੈ ਕੇ ਵੀ ਕਾਲੀਆਂ ਭੇਡਾਂ ਨੇ ਸਰਕਾਰੀ ਫੀਸ ਤੋਂ ਇਲਾਵਾ ਆਪਣੇ ਰੇਟ ਵੀ ਫਿਕਸ ਕੀਤੇ ਹੋਏ ਹਨ। ਇਹ ਸਾਰਾ ਪੈਸਾ ਕਾਲੀਆਂ ਭੇਡਾਂ ਦੀ ਆਪਣੀ ਜੇਬ ਵਿੱਚ ਪੈਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਬਬਲੂ ਵੱਲੋਂ ਦਿੱਤੀ ਗਈ ਸ਼ਿਕਾਇਤ ਦਾ ਵਿਜੀਲੈਂਸ ਕਿੰਨੀ ਜਲਦੀ ਕਾਰਵਾਈ ਕਰਦੀ ਹੈ।
ਦੱਸ ਦਈਏ ਕਿ ਬਬਲੂ ਵੱਲੋਂ ਦਿੱਤੀ ਗਈ ਸ਼ਿਕਾਇਤ 'ਚ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਆਰਟੀਏ 'ਚ ਕਾਲੀਆਂ ਭੇਡਾਂ ਵੱਲੋਂ ਕੀਤੀ ਜਾ ਰਹੀ ਧਾਂਦਲੀ 'ਚ ਹਰ ਮਹੀਨੇ ਤਕਰੀਬਨ ਇੱਕ ਕਰੋੜ ਚੁਰਾਸੀ ਲੱਖ ਦਾ ਭ੍ਰਿਸ਼ਟਾਚਾਰ ਹੋ ਰਿਹਾ ਹੈ। Dainik Savera ਦੇ ਕੋਲ ਇਸ ਨੂੰ ਲੈ ਕੇ ਕੁਝ ਪੁਖਤਾ ਸਬੂਤ ਆਏ ਹਨ। ਜਲਦ ਹੀ ਉਹਨਾਂ ਦਾ ਖੁਲਾਸਾ ਕੀਤਾ ਜਾਵੇਗਾ ਕਿ ਕਾਲੀ ਕਮਾਈ ਕਿਸ ਕਿਸ 'ਚ ਵੰਡੀ ਜਾਂਦੀ ਹੈ। Bureau report, Dainik Savera T V.